ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਜਾਰੀ ਹੁੰਦੀ ਹੈ, ਉਸ ਬਾਬਤ ਤੁਹਾਡੇ ਕੀ ਵਿਚਾਰ ਨੇ?
ਤੇ ਅਸੀਂ ਪਿਛਲੇ 20-25 ਸਾਲ ਤੋਂ ਦੇਖ ਰਹੇ ਹਾਂ ਕਿ ਇੱਥੇ ਦੇ ਪ੍ਰਬੰਧ ਜਿਹੜੇ ਹੈ ਉਹ ਬੜੇ ਨਾਸਾਜ਼ ਹੈ।
ਪਰੰਤੂ ਮੈਨੂੰ ਪਤਾ ਨਹੀਂ, ਸਮਝ ਨਹੀਂ ਲੱਗਦੀ, ਪਰਸੋਂ ਚੌਥੇ ਸਾਡੇ ਸਾਬਕਾ ਸਰਪੰਚ ਨੇ ਹਰਪ੍ਰੀਤ ਸਿੰਘ ਚਮਾਰੂ, ਉਹਨਾਂ ਨਾਲ ਜਾਂ ਤਾਂ ਇਹ ਗੱਲ ਆ ਵੀ ਉਹ ਕਦੇ ਮੇਲੇ ਤੇ ਆਏ ਨਹੀਂ, ਜਾਂ ਇੱਥੇ ਆ ਕੇ ਉਹਨਾਂ ਨੇ ਕਦੇ ਦੇਖਿਆ ਨਹੀਂ।
ਜੇ ਤੁਸੀਂ ਮੇਰੇ ਖੱਬੇ ਪਾਸੇ ਦੇਖੋ ਤਾਂ ਟਰੈਕਟਰ, ਟਰਾਲੀਆਂ, ਹੰਡੋਲੇ, ਦੁਕਾਨਾਂ ਵਾਸਤੇ ਸਿਰਫ ਇੰਨੀ ਕੁ ਜਗ੍ਹਾ ਛੱਡੀ ਹੋਈ ਹੈ।
50,000 ਰੁਪਈਆ ਬਾਬਾ ਜੀ ਨੂੰ ਮਿੱਟੀ ਪਾਉਣ ਤੇ ਦੇਖਿਆ, ਸਾਹਮਣੇ ਜਿਹੜੀ ਜਗ੍ਹਾ ਆਈ ਇਹ 2-2 ਫੁੱਟ ਡੂੰਘੀ ਸੀਗੀ ਸਾਰੀ, ਚ ਹਜ਼ਾਰਾਂ ਦੀ ਟਰੈਲੀ ਦੇ ਹਿਸਾਬ ਨਾਲ ਇੱਥੇ ਮਿੱਟੀ ਪਾਈ ਆ।
ਤੇ ਇਸ ਤਰ੍ਹਾਂ ਹੀ ਚਾਰੇ ਪਾਸੇ ਸਿਰਫ ਇੱਕ ਸੜਕ ਹੈ, ਸੜਕ ਦੇ ਦੋਵੇਂ ਪਾਸੇ ਕਿੰਨੀਆਂ ਕੁ ਦੁਕਾਨਾਂ ਲੱਗ ਸਕਦੀਆਂ।
ਜਿਹੜੀ ਉਹ ਕਹਿੰਦੇ ਨੇ ਵੀ ਸੜਕ ਤੇ ਜੇ ਆਪਾਂ ਦੁਕਾਨਾਂ ਲਾਵਾਂਗੇ ਤਾਂ ਨਾਲ ਹੀ ਸੰਗਤ ਕਿੱਥੋਂ ਆਏਗੀ?
ਜਿਸ ਕਾਰਨ ਬਹੁਤ ਸਾਰੇ ਲੋਕ ਸਿਰਫ ਤੜਕੇ ਮੱਥਾ ਟੇਕ ਕੇ ਚਲੇ ਜਾਂਦੇ ਆ ਜਾਂ ਬਹੁਤ ਸਾਰੇ ਲੋਕ ਆਣਾ ਛੱਡ ਗਏ।
ਪਹਿਲਾਂ ਇਹ ਪ੍ਰੋਬਲਮ ਹੁੰਦੀ ਸੀ ਵੀ ਲੋਕ ਕਈ ਤਾਂ ਆਣਾ ਹੀ ਛੱਡ ਗਏ ਸੀ ਇੱਥੇ, ਇਸ ਕਰਕੇ ਅਸੀਂ ਕਿਹਾ ਵੀ ਸੜਕ ਤੇ ਕੋਈ ਦੁਕਾਨ ਨਹੀਂ ਲੱਗੂਗੀ।
ਤੇ ਨਾਲ ਦੀ ਨਾਲ ਹਨੇਰ ਸਾਈਂ ਦਾ, ਜਿਹੜੇ ਗਰੀਬ ਲੋਕ ਮਾੜਾ ਮੋਟਾ ਇੱਥੇ ਆਪਣਾ ਸਮਾਨ ਵੇਚਣ ਆਉਂਦੇ ਆ, ਉਹਨਾਂ ਤੋਂ 500, 1000, 1500 ਰੁਪਏ ਤੱਕ ਦੀ ਵਸੂਲੀ ਕੀਤੀ ਜਾਂਦੀ ਹੈ।
ਜਿਹੜੀ ਬਾਈ ਕੇ ਗੱਲ ਕਹਿ ਰਿਹਾ ਵੀ ਜਿਹੜੇ ਦੁਕਾਨਾਂ ਨੂੰ ਲੁੱਟਿਆ ਜਾਂਦਾ ਹੈ, ਬਿਲਕੁਲ ਗਲਤ। ਅਸੀਂ ਪਿਛਲੇ ਤੋਂ ਪਿਛਲੇ ਸਾਲ ਤਾਂ ਕਰਨੈਲ ਸਿੰਘ ਜਨਮ ਗੋਲੀ ਨਾਲ ਸਾਰਾ ਠੇਕਾ ਆਪ ਲੈ ਲਿਆ ਸੀਗਾ, ਕਿਸੇ ਤੋਂ ਇੱਕ ਪੈਸੇ ਦੀ ਵੱਧ ਪਰਚੀ ਨਹੀਂ ਕੱਟੀ ਗਈ। ਪਿਛਲੇ ਸਾਲ ਲੱਖ ਰੁਪਏ ਦਾ ਠੇਕਾ ਗਿਆ ਸੀਗਾ। ਸਾਡੀ ਉਹਨਾਂ ਨੂੰ ਪਹਿਲਾਂ ਇਹ ਸ਼ਰਤ ਹੁੰਦੀ ਸੀ, ਅਸੀਂ ਉਹਨਾਂ ਨੂੰ ਕਹਿੰਦੇ ਆ ਭਈ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਜਿਹਨੇ ਦੁਕਾਨ ਲਾਣੀ ਆ, ਛੋਟੀ ਲਾਣੀ ਆ, ਵੱਡੀ ਰੇਹੜੀ ਲਾਣੀ ਆ, ਕਿਸੇ ਤੋਂ ਨਜਾਇਜ਼ ਪੈਸੇ ਨਹੀਂ ਲੈਂਦੇ। ਕਿ ਪਹਿਲਾਂ ਤਾਂ 7 ਲੱਖ ਦਾ ਲੈ ਕੇ ਅਸੀਂ ਇੱਥੇ ਜਨਰੇਟਰ ਲਾਇਆ, 1 ਲੱਖ ਦੀ ਲਗਭਗ ਉਹਨੂੰ ਤਾਰ ਲੱਗੀ ਆ, 3 ਲੱਖ ਦਾ ਨਵਾਂ ਸਾਊਂਡ ਸਿਸਟਮ ਸਾਰਾ ਇਹ ਗੁਰਦੁਆਰਾ ਸਾਹਿਬ ਚ ਲਾਇਆ। ਬਰਤਨ ਸਾਫ਼ ਕਰਨ ਦੀ ਜਿਹੜੀ ਹੌਦੀਆਂ ਸੀਗੀਆਂ ਦੁਬਾਰੇ ਸਾਰੀਆਂ ਨਵੀਆਂ ਬਣਾਈਆਂ ਜਿਹੜੀ ਘੱਟ ਸੀਗੀਆਂ। ਨਹਿਰੀ ਪਾਣੀ ਦਾ ਇੱਥੇ ਪ੍ਰਬੰਧ ਕੀਤਾ, ਜਿਹੜਾ ਕਿ ਇਹਦਾ ਆਪਣਾ ਧਰਤੀ ਹੇਠਲਾ ਪਾਣੀ ਆ ਉਹ 1100 ਫੁੱਟ ਤੱਕ ਗੰਦਾ, ਜੇ ਉਹਨੂੰ ਬੋਰ ਕਰਾਈਏ 30-35 ਲੱਖ ਰੁਪਇਆ ਚਾਹੀਦਾ ਸੀਗਾ।
ਘਨੌਰ ਹਲਕੇ ਦੀ ਪ੍ਰਸਿੱਧ ਜਿਹੜੀ ਪੁਆਧ ਦੀ ਇਹ ਸਭਾ ਹੈ, ਨਥਾਣੇ ਦੀ ਸਭਾ ਜਿਹੜੀ, ਇਹ ਮਾਘੀ ਦੇ ਮੌਕੇ ਦੇ ਉੱਤੇ ਜਿਹੜੀ ਨਥਾਣਾ ਸਾਹਿਬ ਦੀ ਧਰਤੀ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਉੱਤੇ ਜਿਹੜਾ ਭਾਰੀ ਇਕੱਠ ਹੁੰਦਾ, ਉਸ ਨੂੰ ਲੈ ਕੇ ਜਿੱਥੇ ਤਿਆਰੀਆਂ ਚੱਲ ਰਹੀਆਂ ਨੇ, ਉਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵੀ ਜਾਰੀ ਕੀਤੀ ਜਾਂਦੀ ਹੈ। ਜਿਹੜੇ ਕਾਂਗਰਸ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸੀ, ਉਮੀਦਵਾਰ ਸੀ ਲੋਅ ਅਸੈਂਬਲੀ ਤੋਂ ਹਰਪ੍ਰੀਤ ਸਿੰਘ, ਜਿਹੜੇ ਕਿ ਸਾਬਕਾ ਸਰਪੰਚ ਵੀ ਨੇ ਪਿੰਡ ਚਮਾਰੂ ਦੇ, ਉਹਨਾਂ ਦੇ ਵੱਲੋਂ SGPC ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਲਕਾ ਇੰਚਾਰਜ ਨੇ ਘਨੌਰ ਤੋਂ ਸਰਬਜੀਤ ਝਿੰਜਰ ਹੋਰਾਂ ਨੂੰ ਲੈ ਕੇ ਸੰਬੋਧਨ ਕੀਤਾ ਜਾਂਦਾ ਹੈ। ਇਸ ਬਾਬਤ ਗੱਲਬਾਤ ਕਰਾਂਗੇ ਕਿ ਇੱਥੋਂ ਦੇ ਹੁਣ ਪ੍ਰਬੰਧ ਕੀ ਨੇ, ਕਿਉਂਕਿ ਹੁਣ ਜਦੋਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਹਫ਼ਤੇ ਇੱਥੇ ਜਿਹੜੀ ਸਭਾ ਦੀਆਂ ਤਿਆਰੀਆਂ ਨੇ ਉਹ ਪੂਰੀ ਜ਼ੋਰਾਂ ਦੇ ਉੱਤੇ ਵੀ ਚੱਲ ਰਹੀਆਂ ਨੇ ਤੇ ਸਭਾ ਨੂੰ ਲੈ ਕੇ ਜਿੱਥੋਂ ਦੂਰ ਦੁਰਾਡੇ ਤੋਂ ਲੋਕ ਇੱਥੇ ਪਹੁੰਚਦੇ ਨੇ, ਉਸ ਬਾਬਤ ਗੱਲਬਾਤ ਕरें। ਸਾਡੇ ਨਾਲ SGPC member Jasmer Singh Lachru ਸਾਹਿਬ ਨੇ। ਲਾਚੂ ਸਾਹਿਬ, ਕਿਵੇਂ ਵੇਖਦੇ ਹੋ ਜਿਹੜੀ ਇੱਥੇ ਸਭਾ ਜਿਹੜੀ ਹੈ ਇਹ ਲੰਬੇ ਸਮੇਂ ਤੋਂ ਭਾਰੀ ਇਕੱਠ ਜਿਵੇਂ ਆਪਾਂ ਦੇਖਦੇ ਆ ਰਹੇ ਹਾਂ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਜਾਰੀ ਹੁੰਦੀ ਹੈ, ਉਸ ਬਾਬਤ ਤੁਹਾਡੇ ਕੀ ਵਿਚਾਰ ਨੇ ਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਸਰਬਜੀਤ ਸਿੰਘ ਝਿੰਜਰ ਹੋਰਾਂ ਨੂੰ ਲੈ ਕੇ ਸੰਬੋਧਨ ਕੀਤਾ ਗਿਆ ਸੀ, ਉਹਨਾਂ ਨੂੰ ਵੀ ਅਪੀਲ ਕੀਤੀ ਗਈ ਸੀ, ਤੁਸੀਂ ਕੀ ਸੱਚਮੁੱਚ ਇੱਥੇ ਜਿਹੜੇ ਇੰਨੇ ਬੁਰੇ ਹਾਲ ਨੇ ਜਦ ਪ੍ਰਬੰਧ ਨਹੀਂ ਕੀਤੇ ਜਾ ਰਹੇ?
ਦੇਖੋ, ਜਿਹੜੀ ਪ੍ਰਬੰਧਾਂ ਦੀ ਗੱਲ ਆ, ਪਹਿਲਾਂ ਇੱਥੇ ਲੋਕਲ ਕਮੇਟੀ ਸੀਗੀ।
ਜੀ।
ਪਿਛਲੇ 2 ਸਾਲ ਤੋਂ ਜਿਹੜੇ ਮੈਂਬਰ ਸਾਹਿਬਾਨ ਸੀਗੇ, ਸਾਡੇ ਸਾਬਕਾ ਪ੍ਰਧਾਨ ਰਹੇ ਨੇ ਸਰਦਾਰ ਸਰਜੀਤ ਸਿੰਘ ਜੀ ਕਾਮੀ, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇੱਥੇ ਜਿਹੜਾ ਮੈਂਬਰਾਂ ਦਾ ਕੋਰਮ ਸੀ ਉਹ ਪੂਰਾ ਨਹੀਂ ਰਿਹਾ ਸੀਗਾ।
ਜੀ।
ਉਸ ਤੋਂ ਬਾਅਦ ਅਸੀਂ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਰੂਲ ਦੇ ਮੁਤਾਬਕ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ ਪਟਿਆਲੇ ਦੇ ਅੰਡਰ ਆ ਗਿਆ। ਉਦੋਂ ਅੰਡਰ ਆਉਣ ਤੋਂ ਬਾਅਦ ਜਿੰਨਾ ਵੀ ਇੱਥੇ ਸੁਧਾਰ ਹੋ ਸਕਿਆ ਅਸੀਂ ਕਰਿਆ। ਮੈਂ ਤੁਹਾਨੂੰ ਮੋਟੀ ਮੋਟੀ ਗੱਲਾਂ ਦੱਸਦਾ ਕਿ ਪਹਿਲਾਂ ਤਾਂ 7 ਲੱਖ ਦਾ ਲੈ ਕੇ ਅਸੀਂ ਇੱਥੇ ਜਨਰੇਟਰ ਲਾਇਆ, 1 ਲੱਖ ਦੀ ਲਗਭਗ ਉਹਨੂੰ ਤਾਰ ਲੱਗੀ ਆ, ਤੇ 3 ਲੱਖ ਦਾ ਨਵਾਂ ਸਾਊਂਡ ਸਿਸਟਮ ਸਾਰਾ ਇਹ ਗੁਰਦੁਆਰਾ ਸਾਹਿਬ 'ਚ ਲਾਇਆ।
ਜੀ। ਜੀ।
ਬਰਤਨ ਸਾਫ਼ ਕਰਨ ਦੀ ਜਿਹੜੀ ਹੌਦੀਆਂ ਸੀਗੀਆਂ ਦੁਬਾਰੇ ਸਾਰੀਆਂ ਨਵੀਆਂ ਬਣਾਈਆਂ ਜਿਹੜੀ ਘੱਟ ਸੀਗੀਆਂ। ਨਹਿਰੀ ਪਾਣੀ ਦਾ ਇੱਥੇ ਪ੍ਰਬੰਧ ਕੀਤਾ, ਜਿਹੜਾ ਕਿ ਇਹਦਾ ਆਪਣਾ ਧਰਤੀ ਹੇਠਲਾ ਪਾਣੀ ਆ ਉਹ 1100 ਫੁੱਟ ਤੱਕ ਗੰਦਾ।
ਬਿਲਕੁਲ।
ਜੇ ਉਹਨੂੰ ਬੋਰ ਕਰਾਈਏ 30-35 ਲੱਖ ਰੁਪਇਆ ਚਾਹੀਦਾ ਸੀਗਾ, ਪਰੰਤੂ ਚਲੋ ਮਹਿਕਮੇ ਨੂੰ ਸਾਡੇ ਮੈਨੇਜਰ ਸਾਹਿਬ ਨਾਲ ਤਾਲਮੇਲ ਕਰਕੇ ਸਾਨੂੰ ਪਾਣੀ ਦਾ ਕਨੈਕਸ਼ਨ ਮਿਲ ਗਿਆ, ਉਹ ਮਸਲਾ ਹੱਲ ਕਰਾਇਆ। ਤੇ ਨਵਾਂ ਸੱਚਖੰਡ ਸਾਹਿਬ ਇੱਥੇ ਬਣਵਾਇਆ ਤੇ ਸਰੋਵਰ ਦੀ ਸਫਾਈ ਆਏ ਸਾਰੇ ਕਰਾਉਂਦੇ ਅਸੀਂ ਲੋਹੜੀ ਦੇ ਮੇਲੇ 'ਤੇ ਆ ਕੇ ਜੀ। ਹੜ੍ਹਾਂ ਦੇ ਸਮੇਂ 'ਚ ਇੱਥੇ ਸਾਰਾ ਲਗਾਤਾਰ ਲੰਗਰ ਚੱਲਦਾ ਰਿਹਾ ਜੀ, ਕੋਈ ਪ੍ਰੋਬਲਮ ਨਹੀਂ। ਪਿੰਡਾਂ 'ਚ ਕਣਕ ਵੰਡੀ ਜੀ ਪਿੱਛੇ ਹੜ੍ਹਾਂ ਬੀਜ ਦੇ ਹਿਸਾਬ ਨਾਲ ਜੀ। 50,000 ਰੁਪਈਆ ਬਾਬਾ ਜੀ ਨੂੰ ਮਿੱਟੀ ਪਾਉਣ 'ਤੇ ਦੇਖਿਆ, ਸਾਹਮਣੇ ਜਿਹੜੀ ਜਗ੍ਹਾ ਜੀ ਇਹ 2-2 ਫੁੱਟ ਡੂੰਘੀ ਸੀਗੀ ਸਾਰੀ 'ਚ ਹਜ਼ਾਰਾਂ ਦੀ ਟਰੈਲੀ ਦੇ ਹਿਸਾਬ ਨਾਲ ਇੱਥੇ ਮਿੱਟੀ ਪਾਈ ਆ, ਜਿਹੜੀ ਕਿ ਜਦ ਪਾਣੀ ਆਪਣਾ ਲੋਹੜੀ ਦੇ ਦਿਨਾਂ 'ਚ ਬਰਸਾਤ ਹੋ ਜਾਂਦੀ ਆਮ ਕਰਕੇ, ਉਹਨੂੰ ਕਰਨ ਕੇ ਪਹਿਲਾਂ ਦੁਕਾਨਾਂ ਜਿਹੜੀਆਂ ਸੀ ਸੜਕ 'ਤੇ ਲੱਗਦੀਆਂ ਸੀਗੀਆਂ।
ਬਿਲਕੁਲ ਜੀ।
ਪਿਛਲੇ ਸਾਲ ਤੋਂ ਅਸੀਂ ਇਹ ਸਾਰੀ ਦੁਕਾਨਾਂ ਸੜਕ ਤੋਂ ਰੋਕ ਕੇ ਇਹ ਦੁਕਾਨਾਂ ਵਾਸਤੇ ਸਾਰੀ ਜਗ੍ਹਾ ਬਣਾਤੀ, ਮਿੱਟੀ ਪਾਤੀ। ਤੇ ਆਉਣ ਵਾਲੇ ਸਮੇਂ 'ਚ ਇੱਥੇ ਵੀ ਆਪਾਂ ਬਾਬਾ ਜੀ ਨੂੰ ਸਲਾਹ ਕੀਤੀ ਸੀ ਸਾਰੀ 'ਚ ਲੋਕ ਟਾਇਲ ਲਵਾਵਾਂਗੇ ਤਾਂ ਕਿ ਲੋਹੜੀ ਦੇ ਮੇਲੇ 'ਚ ਕਿਸੇ ਦੇ ਪੈਰ ਨੂੰ ਮਿੱਟੀ ਨਾ ਲੱਗੇ। ਇੰਨੇ ਤੇ ਨਵਾਂ ਅੰਦਰ ਜਿੱਥੇ ਜਨਰੇਟਰ ਲਾਇਆ ਉੱਥੇ ਸ਼ੈੱਡ ਬਣਾਇਆ, ਸੁਰੱਖਿਆ ਲਈ ਸਾਰੇ ਇੱਥੇ ਕੈਮਰੇ ਲਾਏ ਗਏ ਨੇ ਜੀ, ਤੇ ਅੱਗ ਬੁਝਾਉਣ ਦੇ ਯੰਤਰ ਵੀ ਸਾਰੇ ਗੁਰਦੁਆਰਾ ਸਾਹਿਬ 'ਚ ਲਾਏ ਨੇ। ਮੇਰਾ ਕਹਿਣ ਤੋਂ ਭਾਵ ਥੋੜ੍ਹੇ ਜਿਹੇ 2 ਸਾਲ ਦੇ ਸਮੇਂ 'ਚ ਜਿੰਨਾ ਵੀ ਇੱਥੋਂ ਵੱਧ ਤੋਂ ਵੱਧ 40, ਘੱਟ ਤੋਂ ਘੱਟ 35-40 ਲੱਖ ਦਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਜਟ ਲਿਆ ਕੇ ਇੱਥੇ ਗੁਰਦੁਆਰਾ ਸਾਹਿਬ ਲਾਇਆ, ਤੇ ਹੋਰ ਵੀ ਜਿੰਨੇ ਵੀ ਕੰਮ ਹੈ ਉਹ ਕਰ ਰਹੇ ਹਾਂ। ਪਰੰਤੂ ਮੈਨੂੰ ਪਤਾ ਨਹੀਂ, ਸਮਝ ਨਹੀਂ ਲੱਗਦੀ, ਪਰਸੋਂ ਚੌਥੇ ਸਾਡੇ ਸਾਬਕਾ ਸਰਪੰਚ ਨੇ ਹਰਪ੍ਰੀਤ ਸਿੰਘ ਚਮਾਰੂ, ਉਹਨਾਂ ਨੇ ਜਾਂ ਤਾਂ ਇਹ ਗੱਲ ਆ ਵੀ ਉਹ ਕਦੇ ਮੇਲੇ 'ਤੇ ਆਏ ਨਹੀਂ, ਜਾਂ ਇੱਥੇ ਆ ਕੇ ਉਹਨਾਂ ਨੇ ਕਦੇ ਦੇਖਿਆ ਨਹੀਂ।
ਜੀ।
ਆਹ ਦੇਖੋ ਤੁਹਾਡੇ ਸਾਹਮਣੇ ਮਿੱਟੀ ਪਾਈ ਹੈ, ਦੁਕਾਨਾਂਦਾਰੀ ਵਾਸਤੇ ਪਾਈ ਆ। ਜਿਹੜੀ ਉਹ ਕਹਿੰਦੇ ਨੇ ਵੀ ਸੜਕ ਤੇ ਜੇ ਆਪਾਂ ਦੁਕਾਨਾਂ ਲਾਵਾਂਗੇ ਤਾਂ ਨਾਲ ਹੀ ਸੰਗਤ ਕਿੱਥੋਂ ਆਏਗੀ? ਪਹਿਲਾਂ ਇਹ ਪ੍ਰੋਬਲਮ ਹੁੰਦੀ ਸੀ ਵੀ ਲੋਕ ਕਈ ਤਾਂ ਆਉਣਾ ਹੀ ਛੱਡ ਗਏ ਸੀ ਇੱਥੇ। ਇਸ ਕਰਕੇ ਅਸੀਂ ਕਿਹਾ ਵੀ ਸੜਕ 'ਤੇ ਕੋਈ ਦੁਕਾਨ ਨਹੀਂ ਲੱਗੂਗੀ। ਜੇ ਜਿੱਥੇ ਤੁਸੀਂ ਸਾਈਡਾਂ 'ਤੇ ਦੁਕਾਨਾਂ ਲਾਓ, ਇਹ ਮਿੱਟੀ ਪਾਈ ਹੈ ਇਸ 'ਤੇ ਲਾਓ, ਸੜਕ ਦੇ ਦੋਨੇ ਪਾਸੇ ਲਾਓ, ਪਿੱਛੇ ਲਾਓ, ਵੀ ਸੜਕ ਤੋਂ ਹਟ ਕੇ ਦੁਕਾਨਾਂ ਲੱਗਣ। ਜਿਹੜੀ ਬਾਈ ਇੱਕ ਇਹ ਗੱਲ ਕਹਿ ਰਿਹਾ ਵੀ ਜਿਹੜੇ ਦੁਕਾਨਾਂ ਨੂੰ ਲੁੱਟਿਆ ਜਾਂਦਾ ਹੈ, ਬਿਲਕੁਲ ਗਲਤ ਆ।
ਅਸੀਂ ਪਿਛਲੇ ਤੋਂ ਪਿਛਲੇ ਸਾਲ ਤਾਂ ਕਰਨੈਲ ਸਿੰਘ ਜਨਮ ਗੋਲੀ ਨਾਲ ਸਾਰਾ ਠੇਕਾ ਆਪ ਲੈ ਲਿਆ ਸੀਗਾ, ਕਿਸੇ ਤੋਂ ਇੱਕ ਪੈਸੇ ਦੀ ਵੱਧ ਪਰਚੀ ਨਹੀਂ ਕੱਟੀ ਗਈ। ਪਿਛਲੇ ਸਾਲ ਲੱਖ ਰੁਪਈਏ ਦਾ ਠੇਕਾ ਗਿਆ ਸੀਗਾ। ਸਾਡੀ ਉਹਨਾਂ ਨੂੰ ਪਹਿਲਾਂ ਇਹ ਸ਼ਰਤ ਹੁੰਦੀ, ਅਸੀਂ ਉਹਨਾਂ ਨੂੰ ਕਹਿੰਦੇ ਆ ਭਈ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਜਿਹਨੇ ਦੁਕਾਨ ਲਾਣੀ ਆ, ਛੋਟੀ ਲਾਣੀ ਆ, ਵੱਡੀ ਰੇਹੜੀ ਲਾਣੀ ਆ, ਕਿਸੇ ਤੋਂ ਨਜਾਇਜ਼ ਪੈਸੇ ਨਹੀਂ ਲੈਂਦੇ। ਸਾਡੇ ਬੰਦੇ ਦੁਖਨਿਵਾਰਨ ਸਾਹਿਬ ਤੋਂ ਸਟਾਫ ਆਉਂਦਾ, ਬਕਾਇਦਾ ਚੈਕਿੰਗ ਕਰਦੇ ਨੇ ਵੀ ਠੇਕੇਦਾਰ ਨੇ ਕਿਸੇ ਦੁਕਾਨਦਾਰ ਨਾਲ ਧੱਕਾ ਤਾਂ ਨਹੀਂ ਕੀਤਾ, ਕਿਸੇ ਤੋਂ ਨਜਾਇਜ਼ ਪਰਚੇ ਨਹੀਂ ਲਏ। ਐਤਕੀ ਵੀ ਅਸੀਂ ਸਾਡੇ ਜਿਹੜੇ ਹਲਕਾ ਇੰਚਾਰਜ ਸਾਹਿਬ ਨੇ ਸਰਦਾਰ ਸਰਬਜੀਤ ਸਿੰਘ ਝਿੰਜਰ, ਉਹ ਯੂਥ ਦੇ ਪ੍ਰਧਾਨ ਨੇ, ਉਹਨਾਂ ਨੂੰ ਬਕਾਇਦਾ ਕਿਹਾ ਵੀ ਆਪਣੇ ਯੂਥ ਦੇ ਮੁੰਡਿਆਂ ਦੀ ਇੱਥੇ ਆਪਾਂ ਡਿਊਟੀ ਲਾਵਾਂਗੇ, ਮੇਲੇ 'ਚ ਇਕੱਲੀ ਇਕੱਲੀ ਦੁਕਾਨ ਚੈੱਕ ਕਰਾਂਗੇ ਵੀ ਠੇਕੇਦਾਰ ਕਿਸੇ ਉਹਦੇ ਨਾਲ ਧੱਕਾ ਨਹੀਂ ਕਰੇ। ਜੋ ਪੁਰਾਣੇ ਟਾਈਮ 'ਚ ਦੇਖੋ ਲੋਕਲ ਕਮੇਟੀਆਂ 'ਚ ਹੁੰਦਾ ਰਿਹਾ, ਉਹਦਾ ਸਾਨੂੰ ਨਹੀਂ ਪਤਾ, ਅਸੀਂ ਉਹਨਾਂ ਨੂੰ ਵੀ ਟੋਕਦੇ ਰਹੇ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ। ਪਰ ਜਿੱਦਣ ਦਾ 2 ਸਾਲ ਦਾ ਸਾਡਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਅੰਡਰ ਆਇਆ, ਅਸੀਂ ਕਿਸੇ ਵੀ ਜ਼ਿਮੀਂਦਾਰ ਨਾਲ ਧੱਕਾ ਨਹੀਂ ਹੋਣ ਦਿੱਤਾ, ਨਾ ਹੀ ਹੋਣ ਦੇਵਾਂਗੇ।
ਜੀ, ਤੇ ਹੁਣ ਜਿਸ ਤਰ੍ਹਾਂ ਇਸੇ ਆਪਾਂ ਗੱਲ ਕਰ ਰਹੇ ਨਥਾਣਾ ਸਾਹਿਬ ਦੀ, ਇੱਥੇ ਕੋਲ ਜਿਹੜਾ ਸਕੂਲ ਦੀ ਗੱਲ ਸੀ, ਆਪਾਂ ਉਹ ਵੀ ਥੋੜ੍ਹੀ ਜ਼ਿਕਰ ਕਰ ਲਈ ਸਕੂਲ ਨੂੰ ਲੈ ਕੇ, ਕਿਉਂਕਿ ਸਕੂਲ ਦਾ ਵੀ
ਸਕੂਲ ਦੀ ਗੱਲ ਇਹ ਹੈ ਜੀ, ਸਕੂਲ ਦਾ ਸਾਡਾ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ 'ਚ ਮਤਾ ਪਾਸ ਹੋ ਗਿਆ, ਸਕੂਲ ਸਾਡਾ ਮਨਜ਼ੂਰ ਹੋ ਗਿਆ। ਹੁਣ ਅਸੀਂ ਜਾਇਦਾਦ ਦੀ ਕਮੇਟੀ 'ਚ ਲੈ ਕੇ ਮੀਟਿੰਗ ਰੱਖ ਕੇ ਪਟਿਆਲੇ ਜਾਇਦਾਦ ਦੀ ਕਮੇਟੀ ਦੀ ਮੀਟਿੰਗ 'ਚ ਮਤਾ ਪਾਉਣਾ, ਇਹਨਾਂ ਨੂੰ ਜ਼ਮੀਨ ਦੇਣੀ ਆ 3-4 ਕਿੱਲੇ, ਜਿੰਨੇ ਵੀ ਐਜੂਕੇਸ਼ਨ ਬੋਰਡ ਦੇ ਹਿਸਾਬ ਨਾਲ ਉਹ ਜ਼ਮੀਨ ਅਸੀਂ ਸ਼੍ਰੋਮਣੀ ਕਮੇਟੀ ਦੇ ਨਾਂ ਲੀਜ਼ 'ਤੇ ਦੇ ਦਾਂਗੇ ਉਹਨਾਂ ਨੂੰ। ਕਿਉਂਕਿ ਗੁਰੂ ਦੇ ਘਰ ਦੀ ਜ਼ਮੀਨ ਜਿਹੜੀ ਹੈ ਟਰਾਂਸਫਰ ਨਹੀਂ ਹੁੰਦੀ, ਕਿਸੇ ਨੂੰ ਵੀ ਦਈਏ ਟਰਾਂਸਫਰ ਨਹੀਂ, ਲੀਜ਼ 'ਤੇ ਜਾਂਦੀ ਆ। ਉਹ ਲੀਜ਼ 'ਤੇ ਦੇ ਦਾਂਗੇ ਤਾਂ ਫਿਰ ਇਲਾਕੇ ਦੀ ਕਮੇਟੀ ਬਣਾ ਕੇ ਤਾਂ ਇਹਦਾ ਸਕੂਲ ਦਾ ਜਿਹੜਾ ਕੰਮ ਅਸੀਂ ਸ਼ੁਰੂ ਕਰਾ ਦਾਂਗੇ।
ਸੋ ਹੁਣ ਵੇਖਣਾ ਤੇ ਬੇਹੱਦ ਖਾਸ ਇਹ ਹੋਵੇਗਾ ਕਿ ਜਿਸ ਤਰ੍ਹਾਂ ਹੁਣ ਨਥਾਣੇ ਦੀ ਸਭਾ ਜਿਹੜੀ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਭਰਨੀ ਹੈ, ਇਸ ਨੂੰ ਲੈ ਕੇ ਜੋ ਕੁਝ ਸਵਾਲ ਸੀ ਉਹ ਸ਼ਾਇਦ ਤੁਹਾਨੂੰ ਮਿਲ ਗਏ ਹੋਣਗੇ, ਕਿਉਂਕਿ ਜੋ ਵੀਡੀਓ ਵਾਇਰਲ ਹੋ ਰਹੀ ਸੀ ਉਸ ਦੇ ਬਾਬਤ ਗੱਲਬਾਤ ਕੀਤੀ ਗਈ ਹੈ। ਨਾਲ ਹੀ ਜੇ ਸਕੂਲ ਦੀ ਗੱਲ ਸੀ, ਕਿਉਂਕਿ 2011 ਦੇ ਵਿੱਚ ਜਦੋਂ ਅਵਤਾਰ ਸਿੰਘ ਮੱਕੜ SGPC ਦੇ ਪ੍ਰਧਾਨ ਸੀ ਤਾਂ ਉਹਨਾਂ ਦੇ ਵੱਲੋਂ ਇੱਥੇ ਸਕੂਲ ਦਾ ਉਦਘਾਟਨ ਕੀਤਾ ਗਿਆ ਸੀ, ਪਰ ਲੰਬੇ ਸਮੇਂ ਤੋਂ ਹਲਕੇ ਦੇ ਲੋਕਾਂ ਦੀ ਮੰਗ ਹੈ ਕਿ ਉਸ ਨੂੰ ਜਲਦ ਤੋਂ ਜਲਦ ਪੂਰ ਕੀਤਾ ਜਾਵੇ ਤਾਂ ਕਿ ਜਿਹੜੇ ਨੌਜਵਾਨ ਬੱਚੇ ਨੇ ਜਾਂ ਫਿਰ ਇਹ ਆਪਣੇ ਸਕੂਲ ਦੇ ਵਿੱਚ ਇਸ ਦੇ ਵਿੱਚ ਪੜ੍ਹਾਈ ਪ੍ਰਾਪਤ ਕਰ ਸਕਣ, ਕਿਉਂਕਿ ਇਹ ਵੀ ਗੱਲਬਾਤ ਲੰਬੇ ਸਮੇਂ ਤੋਂ ਲਗਾਤਾਰ ਚੱਲ ਰਹੀ ਸੀ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਹੁਣ ਇੱਥੇ ਸਭਾ ਨੂੰ ਲੈ ਕੇ ਜੋ ਕੁਝ ਵੀ ਹਾਲਾਤ ਹੋਣਗੇ ਜਾਂ ਫਿਰ ਜੋ ਸਭਾ ਦੇ ਉੱਤੇ ਗੱਲਬਾਤ ਹੋਵੇਗੀ, ਉਹ ਵੀ ਤੁਹਾਨੂੰ ਸਾਰੀ ਅਸੀਂ Puadh TV Punjab ਦੇ ਉੱਤੇ ਦਿਖਾਉਂਦੇ ਰਹਾਂਗੇ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।